ਕੱਲ ਮੈਂ ਪੌਣੇ 10 ਵਜੇ ਇੱਕ ਬਾੜ ਦੇ ਵਿੱਚ ਸੀ ਪੌਣੇ 10 ਵਜੇ ਉੱਥੇ 5000 ਬੰਦਾ ਇਕੱਠਾ ਸੀ ਮਾਵਾਂ ਪਹਿਣਾ ਬੱਚੇ ਪੌਣੇ 10 ਵਜੇ ਰਾਤ ਦੇ ਇਹ ਦੂਜੇ ਲੀਡਰ ਤਾਂ 4-5 ਵਜੇ ਸੌਂ ਜਾਂਦੇ ਆ ਉਹਨਾਂ ਦਾ ਤਾਂ ਦਿਨ ਖਤਮ ਹੋ ਜਾਂਦਾ ਹੈ ਉਹ ਤਾਂ ਟੈਂਪਰੇਚਰ ਨਿਕਲ ਕੇ ਬਾਹਰ ਨਿਕਲਦੇ ਆ ਵੀ ਟੈਂਪਰੇਚਰ ਕਿੰਨਾ ਹੈ 40 ਡਿਗਰੀ ਜ਼ਿਆਦਾ ਹੈ 3 ਡਿਗਰੀ ਹੋਇਆ ਤਾਂ ਪੰਜਾਬ ਬਚਾਵਾਂਗੇ ਤੇ ਅਸੀਂ ਹੈਗੇ ਆ ਥੋਡੇ ਵਰਗੇ ਅਸੀਂ ਗਲੀਆਂ ਮੱਲਿਆਂ ਚੋਂ ਨਿਕਲੇ ਹੋਏ ਆ ਬਹੁਤ ਬਹੁਤ ਮੁਬਾਰਕ ਹੋਵੇ ਜਿਹੜੇ ਕਾਂਗਰਸੀ ਤੇ ਅਕਾਲੀ ਦੋਨੋਂ ਚਲੇ ਗਏ ਉਹ ਤਾਂ ਕਹਿੰਦੇ ਬਸ ਸਾਡਾ ਕੰਮ ਖਤਮ ਹੋ ਗਿਆ ਮੈਂ ਕਿਹਾ ਮੇਰਾ ਕੰਮ ਖਤਮ ਨਹੀਂ ਹੋਇਆ ਮੈਂ ਗਲੀਆਂਾਂ ਚ ਜਾਊਂਗਾ ਜਲੰਧਰ ਦੀਆਂ ਚ ਜਿੱਥੇ ਤੱਕ ਜਾਣਾ ਪਵੇ ਸੁਖਵੀਰ ਬਾਦਲ ਦੀ ਤੱਕੜੀ ਕਿਤੇ ਹੋਰ ਫਿਰਦੀ ਆਪ ਹਾਥੀ ਤੇ ਜਿਹੜਾ ਫਿਰਦਾ ਹੈ ਪਤਾ ਹੀ ਨਹੀਂ ਕੀ ਹੋ ਰਿਹਾ ਐਂ ਕਾਂਗਰਸੀਆਂ ਦਾ ਕੰਮ ਹੋ ਗਿਆ ਕੋਈ ਇੱਧਰ ਫਿਰਦਾ ਕੋਈ ਉੱਧਰ ਫਿਰਦਾ ਜੇ ਕੰਮ ਹੋ ਸਕਦਾ ਤਾਂ ਮਹਿੰਦਰ ਭਗਤ ਕਰ ਸਕਦਾ ਸੌ ਬੰਦਾ ਐਸੈਂਬਲੀ ਦੀਆਂ ਪੈੜੀ ਜਿਹੜੀਆਂ ਐਸੈਂਬਲੀ ਦੀਆਂ ਪੌੜੀਆਂ ਚੜਾਉਣਾ ਤੁਹਾਡਾ ਕੰਮ ਹੈ ਉਦੋਂ ਅੱਗੇ ਵਾਲੀਆਂ ਪੌੜੀਆਂ ਚੜਾਉਣਾ ਮੇਰਾ ਕੰਮ ਹੈ ਉ ਵੀਰੋ ਜਲੰਧਰ ਮੇਰੀ ਕਾਰਮਪੂਮੀ ਰਹੇ ਹੈ ਮੈਂ ਬਹੁਤ ਬੜੀ ਦੂਰ ਦਰਸ਼ਨ ਤੇ ਪ੍ਰੋਗਰਾਮ ਕਰਨ ਆਇਆ ਬੜੀਆਂ ਰਿਕਾਰਡਿੰਗਾਂ ਕੀਤੀਆਂ ਦੀਪਕ ਆ ਗਿਆ ਕੀ ਬਾਤ ਦੀਪਕ ਵੀ ਨਾਲ ਹੁੰਦਾ ਸੀ ਕਦੇ ਕਿਸੇ ਨਵੇਂ ਸਾਲ ਦੇ ਪ੍ਰੋਗਰਾਮ ਚ ਕਦੇ ਕਿਸੇ ਜਮਾਂ ਤਰੰਗ ਚ ਕਦੇ ਮੇਰਾ ਪਿੰਡ ਮੇਰੇ ਖੇਤ ਕਦੇ ਲਿਸ਼ਕਾਰਾਂ ਹੈ ਨਾ ਕਦੇ ਇੱਕ ਲਪ ਸੁਰਮੇ ਦੀ ਬੜੇ ਬੜੇ ਪ੍ਰੋਗਰਾਮ ਹੈ ਮੈਂ ਉਧਰੋਂ ਦੂਰੋਂ ਆਉਂਦਾ ਹੁੰਦਾ ਸੀ ਇਹ ਥੋੜਾ ਜਿਹਾ ਨੇੜੇ ਰਹਿੰਦੇ ਸੀ ਸੋ ਸਾਰੇ ਆਪਾਂ ਇਕੱਠੇ ਹੋਈਏ ਕਿਉਂਕਿ ਕਲਾਕਾਰ ਤਾਂ ਤੁਹਾਡੀਆਂ ਖੁਸ਼ੀਆਂ ਨੇ ਜੇ ਤੁਹਾਡੇ ਘਰਾਂ 'ਚ ਖੁਸ਼ੀਆਂ ਆਉਣਗੀਆਂ ਤਾਂ ਕਲਾਕਾਰਾਂ ਦੀ ਰੋਟੀ ਚੱਲੂ ਜੇ ਤੁਹਾਡੇ ਘਰੇ ਖੁਸ਼ੀ ਹੋਈ ਨਹੀਂ ਤੁਸੀਂ ਕਿਵੇਂ ਕਿਵੇਂ ਕੋਈ ਖਾੜਾ ਲਵਾਓਗੇ ਕੀ ਕਰੋਗੇ ਆਪਾਂ ਨੌਕਰੀਆਂ ਦੇਣੀਆਂ 43000 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ 43000 ਫੈਕਟਰੀਆਂ ਆਉਣ ਕੰਮ ਮਿਲੇ ਸਾਡੇ ਘਰਾਂ ਦੇ ਚੁੱਲ੍ਹੇ ਬਲਣ ਆਈ ਮੇਰੀ ਤਮਨ ਨਹੀਂ ਤਾਂ ਆਮ ਆਦਮੀ ਕਿੱਥੇ ਮੌਕਾ ਮਿਲਦਾ ਜੀ ਹੁਣ ਉਹ ਮੈਨੂੰ ਗਾਲਾਂ ਕਿਉਂ ਕੱਢਦੇ ਸਾਰੇ ਕਾਰਨ ਇਹ ਹੈ ਕਿ ਮੈਂ ਉਹਨਾਂ ਦੀ ਕੁਰਸੀ ਨੂੰ ਪੈ ਨਿਕਲਿਆ ਉਹ ਕਹਿੰਦੇ ਸਾਡੀ ਕੁਰਸੀ ਕਿਉਂ ਲੈ ਲਈ ਅੱਛਾ ਕਈ ਵਾਰੀ ਪ੍ਰਮਾਤਮਾ ਚਲੋ ਪ੍ਰਮਾਤਮਾ ਨਾਲ ਸ਼ਿਕਵਾ ਤਾਂ ਨਹੀਂ ਕਰ ਸਕਦੇ ਪਰ ਆਪਾਂ ਫਿਰ ਵੀ ਕਈ ਵਾਰੀ ਗਲਤ ਬੰਦਿਆਂ ਨੂੰ ਕੁਰਸੀਆਂ ਤੇ ਬਿਠਾ ਹੁੰਦਾ ਹੈ ਪਰ ਫਿਰ ਪ੍ਰਮਾਤਮਾ ਆਪ ਹੀ ਉਹਨਾਂ ਨੂੰ ਐਸੇ ਮੱਤ ਬਖਸ਼ਦਾ ਹੈ ਵੀ ਉਹ ਅਸਤੀਫਾ ਦੇ ਦਿੰਦੇ ਨੇ ਵੀ ਮੈਂ ਨਹੀਂ ਰਹਿਣਾ ਇੱਥੇ ਫਿਰ ਪ੍ਰਮਾਤਮਾ ਕਹਿੰਦਾ ਫਿਰ ਇਹਨਾਂ ਭਗਤ ਨੂੰ ਬਿਠਾਉਣਾ ਹੈ ਜਿੰਦਾਬਾਦ ਨਾ ਕੁੱਸਨ ਮਾਰਦਾ ਹੈ ਨਾ ਲੱਤ ਮਾਰਦਾ ਹੈ ਰੱਬ ਜਦੋਂ ਮਾਰਦਾ ਹੈ ਮਸਤ ਵੱਜ ਗਈ ਇਹਨਾਂ ਦੀ ਫਿਰ ਕੀ ਲੋੜ ਸੀ ਦੀਵਾਨੇ ਦੀ ਮੈਨੂੰ ਦੱਸੋ ਮੈਨੂੰ ਦੱਸੋ ਕੀ ਲੋੜ ਸੀ ਦੀਵਾਨੇ ਦੀ ਪਰ ਪ੍ਰਮਾਤਮਾ ਕਹਿੰਦਾ ਨਾ ਤੈਨੂੰ ਇੱਥੇ ਨਹੀਂ ਰਹਿਣ ਦੇਣਾ ਭਾਈ ਤੂੰ ਇਸ ਕੁਰਸੀ ਦੇ ਕਾਬਲ ਨਹੀਂ ਹੈਗਾ ਇੱਥੇ ਕੋਈ ਹੋਰ ਭਗਤ ਬੰਦਾ ਬਿਠਾਉਣਾ ਹੈ ਇੱਥੇ ਕੋਈ ਸ਼ਰੀਫ ਸਾਊ ਬੰਦਾ ਬਿਠਾਉਣਾ ਹੈ ਚੱਕ ਦਿਓ ਫੱਟੇ ਬਸ ਮੈਨੂੰ ਪਤਾ ਲੱਗਿਆ ਕਹਿੰਦੇ ਅੱਜ ਰਾਤ ਨੂੰ ਪੈਸੇ ਦੇਣਗੇ ਹੈ ਕਹਿੰਦੇ ਅੱਜ ਰਾਤ ਨੂੰ ਪੈਸੇ ਦੇਣਗੇ ਇਹ ਕੰਮ ਕਰਿਓ ਜੇ ਤੁਹਾਨੂੰ ਪੈਸੇ ਦੇਣਾ ਏ ਮਨਾ ਨਾ ਕਰਿਓ ਲਕਸ਼ਮੀ ਨੇ ਮੋੜੀ ਦੀ ਹੁੰਦੀ ਥੋੜੀ ਐ ਇਹਨਾਂ ਨੇ ਕਿਹੜਾ ਨਰਮਾ ਬੀਜਿਆ ਕਈ ਤਾਂ ਨੋਟ ਵੀ ਪਛਾਣ ਲੋਗੇ ਵੀ ਉਹੀ ਆ ਓਏ ਉਹੀ ਆ ਓ ਜਿਹੜਾ ਦੇਵੀ ਤਲਾ ਮੰਦਿਰ ਚ ਟੇਕ ਕੇ ਆਈ ਸੀ ਨੋਟ ਵੀ ਉਹੀ ਐ ਬਸ ਇਹ ਕੰਮ ਕਰ ਦਿਓ ਇਨਾਂ ਤੋਂ ਐ ਐ ਕਰਕੇ ਤੇ ਐ ਐ ਕਰਕੇ ਤੇ ਕਹਿ ਦਿਓ ਵੀ ਹਾਂ ਤੇ ਪਰ ਸੋਨੂ 5 ਨੰਬਰ ਆ ਬਟਨ ਦਬਕੇ ਓਏ ਕਰ ਦਿਓ ਵੀ ਹਾਂ ਜਿਹੜੇ ਜਿਹੜੇ ਸਮਝ ਗਏ ਉਹ ਤਾੜੀ ਮਾਰ ਦੋ ਬਾਕੀ ਨੂੰ ਮਾਫ਼ ਹੈ ਬੜਾ ਵੇ ਸਮਝਦਾਰ ਲੱਕਾ ਫਿਰ ਤੁਹਾਡੇ ਵੱਲੋਂ ਮੈਂ ਸਮਝਾਂ ਵੀ ਹਾਂ